ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਚੈਨਲ Nagra rishte junction. Screen ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਇੱਕ ਆਪ ਜੀ ਨੂੰ ਬੇਨਤੀ ਆ ਵੀ ਸਾਡੇ ਕੋਲੇ ਕਾਲ ਦਿਨੇ ਕਰਨ ਦਾ ਟਾਈਮ ਨਹੀਂ, ਨਾ ਸੁਣਨ ਦਾ ਟਾਈਮ ਆ। ਸੋ ਕਿਰਪਾ ਕਰਕੇ ਜਿਹੜੇ ਵੀਰ ਨੇ, ਭੈਣ ਨੇ ਕੋਈ ਕਾਲ ਕਰਨੀ ਆ, ਸ਼ਾਮ ਨੂੰ ਅੱਠ ਤੋਂ ਨੌਂ ਕਰ ਸਕਦੇ ਨੇ ਜੀ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਸਾਡੇ ਕੋਲੇ ਜੋ ਡਾਟਾ ਆਇਆ ਸੀ ਤੁਹਾਡੇ ਸਾਹਮਣੇ ਰੱਖਤਾ, ਉਹ ਠੀਕ ਆ ਜਾਂ ਗਲਤ ਆ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਲਈ ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਆਪਣੇ ਤੌਰ ਤੇ ਪੂਰੀ ਘੋਖ ਪੜਤਾਲ ਕੀਤੀ ਜਾਵੇ ਜੀ।
ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਐਸਸੀ ਮਜ਼੍ਹਬੀ ਸਿੱਖ ਲੜਕੀ, ਫਰੀਦਕੋਟ ਏਰੀਆ, ਅਠਾਈ ਸਾਲ ਉਮਰ, ਪੰਜ ਫੁੱਟ ਦੋ ਇੰਚ ਕੱਦ, ਸਟੱਡੀ ਗ੍ਰੈਜੂਏਟ, ਕੰਪਿਊਟਰ ਕੋਰਸ, ਤਿੰਨ ਸਾਲਾਂ ਦਾ ਪੜ੍ਹਾਉਣ ਦਾ ਤਜਰਬਾ। ਲੜਕਾ ਵਧੀਆ ਜੌਬ ਕਰਦਾ ਹੋਵੇ ਜਾਂ ਬਿਜ਼ਨਸ ਕਰਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਜੀ ਨੋਟ। ਜੱਟ ਸਿੱਖ ਲੜਕਾ, ਸੰਧੂ ਗੋਤ, ਇਹ ਲੜਕੇ ਦੇ ਕੇਸ ਰੱਖੇ ਹੋਏ ਨੇ ਜੀ, ਪੱਗ ਬੰਨ੍ਹਦਾ, ਪਟਿਆਲਾ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, study BTech mechanical engineering, multinational company ਦੇ ਵਿੱਚ ਇਹ ਕੁਆਲਿਟੀ ਇੰਜੀਨੀਅਰ ਦੇ ਤੌਰ ਤੇ ਜੌਬ ਕਰਦੇ ਨੇ। ਸੱਤ ਸਾਲ ਦਾ ਇਹਨਾਂ ਦਾ ਤਜਰਬਾ, ਪਝੱਤਰ ਹਜ਼ਾਰ ਰੁਪਏ ਪਰ ਮੰਥ ਇਹਨਾਂ ਦੀ ਇਨਕਮ, ਪ੍ਰਾਪਰਟੀ ਚਾਰ ਕਿੱਲੇ, ਪਿਤਾ ਜੀ ਸੁਰਗਵਾਸ। ਰਿਕੁਆਇਰਮੈਂਟ ਸੁਣੋ ਜੀ। ਲੜਕੀ ਦੀ ਬਰਾਬਰ ਦੀ ਯੋਗਤਾ ਹੋਵੇ, ਕੱਦ ਪੰਜ ਫੁੱਟ ਤਿੰਨ ਇੰਚ ਤੋਂ ਜ਼ਿਆਦਾ ਹੋਵੇ, ਸਿਰਫ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਕਰੋ, ਅਗਲਾ ਰਿਸ਼ਤਾ ਨਾ ਕਰੋ ਜੀ ਨੋਟ। ਅਕਸ਼ੇ ਅਰੋੜਾ, ਉਣਮੁੜ ਟਾਂਡਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਦਸ ਪਲੱਸ ਦੋ ਕੁਆਲੀਫਿਕੇਸ਼ਨ, ਬਿਜ਼ਨਸਮੈਨ ਨੇ ਜੀ ਇਹ। ਬਾਈਕ ਸੇਲ ਪਰਚੇਜ ਦਾ ਕੰਮ ਕਰਦੇ ਨੇ, ਰਿਪੇਅਰ ਦਾ ਕਰਦੇ ਨੇ ਅਤੇ ਸਪੇਅਰ ਪਾਰਟ ਦੀ ਸੇਲ ਦਾ ਕੰਮ ਕਰਦੇ ਨੇ। ਰਾਧਾ ਸੁਆਮੀ ਪਰਿਵਾਰ ਆ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ।
ਤਰਸੇਮ ਸਿੰਘ ਜੱਟ ਸਿੱਖ ਲੜਕਾ, ਸਿੱਧੂ ਗੋਤ, ਨਸ਼ਾ ਰਹਿਤ, ਬਠਿੰਡਾ ਏਰੀਆ, ਪੱਕੇ ਪ੍ਰੇਮੀ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਪ੍ਰਾਪਰਟੀ ਪੰਜ ਕਿੱਲੇ, ਤਿੰਨ ਭੈਣਾਂ ਮੈਰਿਡ। ਪੰਜ ਪ੍ਰਾਪਰਟੀ ਪੰਜ ਕਿੱਲੇ ਤਿੰਨ ਕਨਾਲਾਂ, ਤਿੰਨ ਭੈਣਾਂ ਮੈਰਿਡ, ਘਰੇਲੂ ਲੜਕੀ ਦੀ ਜ਼ਰੂਰਤ ਹੈ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪੂਜਾ ਖੱਤਰੀ ਅਰੋੜਾ ਲੜਕੀ, ਰਾਹੋਂ, ਉੱਨੀ ਸੌ ਛਿਆਸੀ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ। ਇਹ ਬੇਟੀ ਤਲਾਕਸ਼ੁਦਾ ਜੀ, ਮਾਤਾ ਪਿਤਾ ਦੀ ਇਕੱਲੀ ਬੇਟੀ ਆ। Need boy doing government job or N R I boy. ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਐਨ ਆਰ ਆਈ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਅੰਮ੍ਰਿਤਸਰ ਸਾਹਿਬ ਏਰੀਆ, ਵਰਜੀਨੀਆ ਯੂ ਐਸ ਏ ਤੋਂ, ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਗਿਆਰਾਂ ਇੰਚ ਕੱਦ ਦਾ। ਇਹ ਲੈਗ ਐਡ ਪਹਿਲੀ ਵੀਡੀਓ 'ਚ ਵੀ ਲਾਈ ਸੀ, ਪਰੰਤੂ ਕਿਤੇ ਕੱਦ ਕੱਦ ਗਲਤ ਬੋਲਿਆ ਗਿਆ ਜਾਂ ਲਿਖਿਆ ਗਿਆ ਜੀ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਅੰਮ੍ਰਿਤਸਰ ਸਾਹਿਬ ਏਰੀਆ, ਵਰਜੀਨੀਆ ਯੂ ਐਸ ਏ ਤੋਂ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, study B S c nursing, working as registered nurse, salary one point five lakhs dollar per year. ਬਤੌਰ ਰਜਿਸਟਰਡ ਨਰਸ ਇਹ ਬੇਟਾ ਕੰਮ ਕਰਦਾ ਜੀ। ਡੇਢ ਲੱਖ ਡਾਲਰ ਪ੍ਰਤੀ ਸਾਲ ਇਹਨਾਂ ਦੀ ਆਮਦਨ ਆ, ਸੈਲਰੀ ਮੰਨ ਲਓ। ਫਾਦਰ ਸਾਹਿਬ ਇਹਨਾਂ ਦੀ ਟਰੱਕਿੰਗ ਦੀ ਜੌਬ ਕਰਦੇ ਨੇ। ਸਾਰਾ ਪਰਿਵਾਰ ਇਹਨਾਂ ਦਾ ਯੂ ਐਸ ਏ ਆ। ਭੈਣ ਮੈਰਿਡ ਆ, ਯੂ ਐਸ ਏ ਆ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਇਹ ਕਹਿੰਦੇ ਵੀ ਸਾਨੂੰ ਬਾਇਓਡਾਟਾ ਭੇਜੋ, ਜੋ ਵੀ ਇਸ ਰਿਸ਼ਤੇ ਨਾਲ ਦੇ ਵਿੱਚ ਇੰਟਰਸਟ ਰੱਖਦੇ ਨੇ। ਜੋ ਸਾਨੂੰ ਠੀਕ ਲੱਗੂ, ਅਸੀਂ ਉਹਨਾਂ ਨਾਲ ਕਾਲ ਕਰ ਲਾਂਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਭਦੌੜ, ਬਰਨਾਲਾ ਏਰੀਆ, ਪੀ ਆਰ ਕੈਨੇਡਾ, ਦੋ ਹਜ਼ਾਰ ਡੇਟ ਆਫ ਬਰਥ ਆ, ਪੰਜ ਫੁੱਟ ਨੌਂ ਇੰਚ ਕੱਦ ਆ। ਡਿਪਲੋਮਾ ਇਨ ਬਿਜ਼ਨਸ ਸਰੀ ਦੇ ਵਿੱਚ ਕੀਤਾ ਹੋਇਆ ਜੀ ਇਹਨਾਂ ਨਾਲ। ਆਲ ਫੈਮਿਲੀ ਇਨ ਕੈਨੇਡਾ, ਸਾਰਾ ਪਰਿਵਾਰ ਕੈਨੇਡਾ। ਦੋ ਭੈਣਾਂ ਨਾਲ ਮੈਰਿਡ ਨੇ, ਸਿਟੀਜ਼ਨ ਕੈਨੇਡਾ ਨੇ। Need Jatt Sikh girl, educated, family oriented, P R, work permit Canada. ਲੜਕੀ ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਦੀ ਪੀਆਰ ਜਾਂ ਵਰਕ ਪਰਮਿਟ ਤੇ ਹੋ ਸਕਦੀ ਹੈ। ਸਕਰੀਨ ਤੇ ਨੰਬਰ ਚੱਲਦਾ ਹੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਪਰਮਵੀਰ ਕੌਰ ਜੱਟ ਸਿੱਖ ਲੜਕੀ, ਫਰੀਦਕੋਟ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ। ਸਟੱਡੀ ਬੇਟੀ ਦੀ ਕੀਤੀ ਹੋਈ ਹੈ G N M, working as nursing in Mohali. ਪਿਤਾ ਜੀ ਆਰਮੀ ਤੋਂ ਰਿਟਾਇਰ ਨੇ, ਭਰਾ ਇਹਨਾਂ ਦਾ ਕੈਨੇਡਾ। ਰਿਸ਼ਤਾ ਰਿਕੁਆਇਰਮੈਂਟ ਸੁਣੋ ਜੀ, ਇਹਨਾਂ ਦੀ ਡਿਮਾਂਡ ਕੀ ਆ, ਕਿਹੋ ਜਿਹਾ ਰਿਸ਼ਤਾ ਚਾਹੁੰਦੇ ਨੇ। Looking Looking for P R Jatt Sikh boy Canada, ਨਸ਼ਾ ਰਹਿਤ, ਗੁੱਡ ਫੈਮਿਲੀ। ਜੱਟ ਸਿੱਖ ਪਰਿਵਾਰ ਦਾ ਲੜਕਾ ਪੀਆਰ ਕੈਨੇਡਾ ਹੋਵੇ, ਵਧੀਆ ਪਰਿਵਾਰ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਅੰਮ੍ਰਿਤ ਜੋਤ ਸਿੰਘ ਔਜਲਾ, ਜੱਟ ਸਿੱਖ ਲੜਕਾ, ਹੀਰਾਪੁਰ, ਜਲੰਧਰ area, live in Union City, California, U S A ਦਾ ਜੰਮਪਲ ਆ ਬੇਟਾ ਇਹ। ਉੱਨੀ ਸੌ ਪਚਾਨਵੇਂ ਡੇਟ ਆਫ ਬਰਥ ਆ ਜੀ, ਪੰਜ ਫੁੱਟ ਅੱਠ ਇੰਚ ਕੱਦ ਆ। ਸਟੱਡੀ ਹੈਗੀ ਆ ਇਹਨਾਂ ਦੀ ਇੰਜੀਨੀਅਰਿੰਗ। ਦੋ ਛੋਟੇ ਭਰਾ ਨੇ। ਪ੍ਰਾਪਰਟੀ ਇਹਨਾਂ ਕੋਲੇ ਪੰਦਰਾਂ ਕਿੱਲੇ ਆ ਇੰਡੀਆ ਦੇ ਵਿੱਚ। ਆਪਣੀ ਆਟੋ ਬਾਡੀ ਸ਼ਾਪ ਆ ਇਹਨਾਂ ਦੀ ਕੈਲੀਫੋਰਨੀਆ ਦੇ ਵਿੱਚ। ਚਾਰ ਘਰ ਨੇ ਕੈਲੀਫੋਰਨੀਆ ਦੇ ਵਿੱਚ। Very rich and well settled family ਆ। ਦਾਦਾ ਦਾਦੀ ਜੀ ਦੇ ਨਾਲ ਇੱਕ ਕਾਕਾ ਯੂ ਐਸ ਏ ਰਹਿੰਦੇ ਨੇ। ਰਿਕੁਆਇਰਮੈਂਟ ਸੁਣੋ। Need beautiful nice girl from U S A, Canada, modern ਹੋਵੇ ਅਤੇ ਪ ਅਤੇ ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਣ ਵਾਲੀ ਹੋਵੇ, ਕੈਲੀਫੋਰਨੀਆ ਮੂਵ ਕਰ ਸਕਦੀ ਹੋਵੇ। ਲੜਕੀ ਸੋਹਣੀ ਸੁਨੱਖੀ ਹੋਵੇ, ਯੂ ਐਸ ਏ ਤੋਂ ਹੋਵੇ ਜਾਂ ਫਿਰ ਕੈਨੇਡਾ ਤੋਂ ਹੋਵੇ, ਉਹ ਮਾਡਰਨ ਵੀ ਹੋਵੇ ਅਤੇ ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਣ ਵਾਲੀ ਵੀ ਹੋਵੇ ਅਤੇ ਕੈਲੀਫੋਰਨੀਆ ਮੂਵ ਕਰ ਸਕਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, ਜਲੰਧਰ, ਕੈਨੇਡਾ ਸਿਟੀਜ਼ਨ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ। ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਹ ਗ੍ਰੈਜੂਏਟ ਨੇ। ਆਪਣੀ ਪ੍ਰਾਪਰਟੀ ਇਹਨਾਂ ਦੀ ਬ੍ਰਿਟਿਸ਼ ਕੋਲੰਬੀਆ, ਕੈਨੇਡਾ ਦੇ ਵਿੱਚ। ਇਹ successfully running electrical business in Lower Mainland. Electrical the business ਇਹ ਚਲਾ ਰਹੇ ਨੇ ਜੀ ਵਧੀਆ ਸਕਸੈਸਫੁਲੀ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। Need family oriented girl, prefer living in B S B C, any on any states. If girl India, must have visitor visa for Canada. ਲੜਕੀ ਵਧੀਆ ਪਰਿਵਾਰ ਤੋਂ ਹੋਵੇ, B C Canada ਦੇ ਵਿੱਚ ਰਹਿੰਦੀ ਹੋਵੇ, ਕਿਸੇ ਵੀ ਸਟੇਟਸ ਤੇ ਹੋ ਸਕਦੀ ਹੈ। ਜਾਂ ਫਿਰ ਕਹਿੰਦੇ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਉਹਦੇ ਕੋਲ ਵਿਜ਼ਟਰ ਵੀਜ਼ਾ ਹੋਣਾ ਚਾਹੀਦਾ ਕੈਨੇਡਾ ਦਾ। ਇਹਨਾਂ ਨੇ ਜਿਹੜੀ ਮੈਰਿਜ ਆ ਉਹ ਕੈਨੇਡਾ ਵਿਖੇ ਹੀ ਕਰਨੀ ਆ।
ਤੇ ਜਾਤੀ ਬੰਧਨ ਕੋਈ ਨਹੀਂ, ਕਿਸੇ ਵੀ ਜਾਤ ਦੀ ਹੋ ਸਕਦੀ ਹੈ, ਕੋਈ ਵੀ ਜਾਤ ਇਹਨਾਂ ਨੂੰ ਅਪਰੋਚ ਕਰ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਰਾਮਦਾਸੀਆ ਸਿੱਖ ਲੜਕੀ, ਫਰੀਦਕੋਟ ਏਰੀਆ। ਇਹ ਲੜਕੀ ਇੰਡੀਆ ਦੇ ਵਿੱਚ ਹੈ ਜੀ। ਦੋ ਹਜ਼ਾਰ ਦੋ ਇਹਨਾਂ ਡੇਟ ਆਫ ਬਰਥ ਆ, ਪੰਜ ਫੁੱਟ ਸੱਤ ਇੰਚ ਕੱਦ ਆ, ਬੀਸੀਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਦੋ ਭਰਾ ਨੇ, ਉਹ ਪੀਆਰ ਕੈਨੇਡਾ ਨੇ, ਵੈਲ ਸੈਟਲਡ ਫੈਮਿਲੀ ਹੈ। Need boy P R work permit from Canada। ਲੜਕਾ ਕੈਨੇਡਾ ਦਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਯੂ ਐਸ ਏ ਗ੍ਰੀਨ ਕਾਰਡ, ਅਠਾਈ ਸਾਲ ਉਮਰ, ਪੰਜ ਫੁੱਟ ਗਿਆਰਾਂ ਇੰਚ ਕੱਦ, ਆਪਣਾ ਬਿਜ਼ਨਸ ਆ, ਸਾਰਾ ਪਰਿਵਾਰ ਯੂ ਐਸ ਏ ਆ, ਸਿਟੀਜ਼ਨ ਤੇ ਆਪਣਾ ਘਰ ਆ ਇਹਨਾਂ ਦਾ ਯੂ ਐਸ ਏ ਦੇ ਵਿੱਚ। ਭਰਾ ਇਹਨਾਂ ਦਾ ਡੈਂਟਿਸਟ ਆ। ਇਹਨਾਂ ਦੀ requirement, need U S A study visa, visitor visa girl। ਲੜਕੀ ਯੂ ਐਸ ਏ ਤੋਂ ਹੋਵੇ, ਭਾਵੇਂ ਉਹ ਸਟੱਡੀ ਵੀਜ਼ੇ ਤੇ ਗਈ ਹੋਵੇ ਜਾਂ ਫਿਰ ਵਿਜ਼ਟਰ ਵੀਜ਼ੇ ਤੇ ਗਈ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰ ਵਰਮਾ ਲੜਕੀ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਇੱਕ ਇੰਚ ਕੱਦ ਆ, ਗ੍ਰੈਜੂਏਟ ਆ ਬੇਟੀ ਇਹ, ਤਲਾਕਸ਼ੁਦਾ, ਕੋਈ ਬੱਚਾ ਨਹੀਂ, ਪਿਤਾ ਸੁਰਗਵਾਸ ਹੋ ਚੁੱਕੇ ਨੇ, ਭਰਾ ਇਹਨਾਂ ਦਾ ਮੈਰਿਡ ਆ। ਲੜਕੀ ਨਾਲ ਜੋ ਰਿਸ਼ਤਾ ਮੇਲ ਕਰਦਾ ਹੋਵੇ, ਉਮਰ ਤੇਤੀ ਤੋਂ ਅਠਾਈ ਤੋਂ ਤੇਤੀ ਸਾਲ ਦੇ ਵਿਚਕਾਰ ਹੋਵੇ, ਸਾਰੇ ਪੱਖਾਂ ਤੋਂ ਰਿਸ਼ਤਾ ਨਿਭਣ ਵਾਲਾ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਕਾਰਨ ਲਈ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਮਨਵੀਰ ਕੌਰ, ਅੰਮ੍ਰਿਤਧਾਰੀ ਰਾਏ ਸਿੱਖ ਲੜਕੀ, ਗੋਤ ਵਾਲੇ, ਅਜਨਾਲਾ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਇੱਕ ਇੰਚ ਕੱਦ ਆ। Qualification B A L L B, M A political science, M A public administration, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਬੇਟੀ ਆਪਣੇ ਦੋ ਐਜੂਕੇਸ਼ਨ ਸੈਂਟਰ ਚਲਾ ਰਹੀ ਆ। ਪਿਤਾ ਜੀ ਇਹਨਾਂ ਦੇ ਏਐਸਆਈ ਨੇ ਪੰਜਾਬ ਪੁਲਿਸ ਦੇ ਵਿੱਚ। ਦੋ ਭਰਾ ਨੇ, ਉਹ ਕੱਪੜੇ ਦਾ ਬਿਜ਼ਨਸ ਕਰਦੇ ਨੇ। ਰਿਕੁਆਇਰਮੈਂਟ ਸੁਣੋ। Need boy Amritdhari, well educated, handsome, doing government job or own well settled business। ਪਹਿਲੀ ਗੱਲ ਤੇ ਲੜਕਾ ਕਹਿੰਦੇ ਅੰਮ੍ਰਿਤਧਾਰੀ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ, ਸਰਕਾਰੀ ਜੌਬ ਕਰਦਾ ਹੋਵੇ ਜਾਂ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ। ਸਕਰੀਨ ਤੇ ਇਹਨਾਂ ਦੇ ਦੋ ਨੰਬਰ ਚੱਲਦੇ ਨੇ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕਰੋ ਜੀ ਨੋਟ। ਰਾਮਦਾਸੀਆ ਸਿੱਖ ਲੜਕਾ, ਗੁੱਗੀ ਗੋਤ, ਜਲੰਧਰ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਛੇ ਇੰਚ ਕੱਦ ਆ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ।
ਇਹ ਲੜਕਾ ਕੁਵੈਤ ਦੇ ਵਿੱਚ ਜੌਬ ਕਰਦਾ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਬਰਨਾਲਾ ਏਰੀਆ। ਇਹ ਲੜਕਾ ਪੁਰਤਗਾਲ ਆ ਜੀ। ਉੱਨੀ ਸੌ ਛਿਆਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਨੌਂ ਇੰਚ ਕੱਦ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ, ਛੇ ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਦੋ ਭਰਾ ਨੇ। ਜੱਟ ਸਿੱਖ ਪਰਿਵਾਰ ਦੀ ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਕਰੋ ਨੋਟ। ਪਾਵਜਦੀਪ ਸਿੰਘ, Canada citizen, Ludhiana area, Lubana ਸਿੱਖ ਲੜਕਾ। ਪਾਵਜਦੀਪ ਸਿੰਘ ਲੁਬਾਣਾ ਸਿੱਖ ਲੜਕਾ, Canada citizen, Ludhiana area, basically belong to Ludhiana. ਉੱਨੀ ਸੌ ਪਚਾਨਵੇਂ ਡੇਟ ਆਫ ਬਰਥ ਆ, ਛੇ ਫੁੱਟ ਕੱਦ ਆ। ਸਟੱਡੀ ਇਹਨਾਂ ਦੀ ਹੈਗੀ ਹੈ ਜੀ M B B S F M, Texila American University, now preparing for American U S M L Y license। ਇੱਕ ਭਰਾ ਕੈਨੇਡਾ, ਆਪਣਾ ਘਰ ਹੈ ਇਹਨਾਂ ਦਾ। ਪਿਤਾ ਜੀ ਇਹਨਾਂ ਦੇ ਗਜ਼ਟਡ ਅਫਸਰ ਨੇ, ਇੰਡੀਆ ਦੇ ਵਿੱਚ ਜੌਬ ਕਰਦੇ ਨੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। Girl should be M B B S F M India, may further move to Canada। ਲੜਕੀ ਇੰਡੀਆ ਤੋਂ ਹੋਵੇ ਤਾਂ ਐਮਬੀਬੀਐਸ ਹੋਵੇ ਔਰ ਕੈਨੇਡਾ ਮੂਵ ਹੋਣਾ ਚਾਹੁੰਦੀ ਹੋਵੇ, ਜਾਂ ਫਿਰ if girl on P R any good job Canada, has height five point six। ਜੇਕਰ ਲੜਕੀ ਕੈਨੇਡਾ ਤੋਂ ਪੀਆਰ ਹੋਵੇ, ਉਹ ਕਿਸੇ ਵੀ ਵਧੀਆ ਜੌਬ ਤੇ ਹੋ ਸਕਦੀ ਹੈ। ਕੱਦ ਉਹਦਾ ਪੰਜ ਫੁੱਟ ਛੇ ਇੰਚ ਦੇ ਕਰੀਬ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਇਹਨਾਂ ਦਾ ਨੰਬਰ ਚੱਲਦਾ ਹੈ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਸਿੱਧੂ ਗੋਤ, ਫਰੀਦਕੋਟ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀਟੈਕ IT ਇਹਨਾਂ ਦੀ ਕੁਆਲੀਫਿਕੇਸ਼ਨ ਆ। ਸੌਫਟਵੇਅਰ ਇੰਜੀਨੀਅਰ ਦੇ ਤੌਰ ਤੇ ਜੌਬ ਕਰਦੇ ਨੇ ਮੋਹਾਲੀ ਮਲਟੀਨੈਸ਼ਨਲ ਕੰਪਨੀ ਦੇ ਵਿੱਚ, ਦਸ ਸਾਲ ਦਾ ਇਹਨਾਂ ਦਾ ਤਜਰਬਾ। Need girl equal qualification and beautiful। ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ, ਲੜਕੇ ਦੇ ਬਰਾਬਰ ਦੀ ਯੋਗਤਾ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਰਾਜਵੀਰ ਸਿੰਘ ਥਿੰਦ ਕੰਬੋਜ ਸਿੱਖ ਲੜਕਾ, ਕਪੂਰਥਲਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ, ਗ੍ਰੈਜੂਏਟ ਆ ਬੇਟਾ ਇਹ। ਪੰਜਾਬ ਪੁਲਿਸ ਦੇ ਵਿੱਚ ਇਹ ਸਰਕਾਰੀ ਜੌਬ ਕਰਦਾ। ਭਰਾ ਇਹਨਾਂ ਦਾ ਫਰਾਂਸ ਆ। ਪਿਤਾ ਜੀ ਸਰਕਾਰੀ ਜੌਬ ਕਰਦੇ ਨੇ। ਪੰਜ ਏਕੜ ਪ੍ਰਾਪਰਟੀ ਆ, ਚਾਰ ਪਲਾਟਸ ਨੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। Need beautiful Doing government job or highly qualified girl, has height five point six or more, prefer to Kamboj or any general caste. ਸੋਹਣੀ ਸੁਨੱਖੀ ਲੜਕੀ ਸਰਕਾਰੀ ਜੌਬ ਕਰਦੀ ਹੋਵੇ ਜਾਂ ਫਿਰ ਹਾਈਲੀ ਕੁਆਲੀਫਾਈਡ ਹੋਵੇ, ਕੱਦ ਪੰਜ ਫੁੱਟ ਛੇ ਇੰਚ ਦੇ ਕਰੀਬ ਹੋਵੇ, ਕੰਬੋਜ ਬਰਾਦਰੀ ਤੋਂ ਹੋ ਸਕਦੀ ਹੈ ਜਾਂ ਕਿਸੇ ਹੋਰ ਵੀ ਜਨਰਲ ਕਾਸਟ ਤੋਂ ਹੋ ਸਕਦੀ ਹੈ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦੇ ਜੋ ਵੱਧ ਘੱਟ ਕੋਈ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।